ਨੋਜ਼ਲਾਂ ਖੁੱਲਣ ਡੇ ਆ ਫਾਰਮ ਟਰੱਕ ਪੈਂਹਠ ਦੀਆਂ। ਪੂਰੀ ਜੱਦੋ-ਜਹਿਦ ਕਰਨੀ ਪੈਂਦੀ। ਇਹਦੇ ਵਿੱਚ ਪਾਣੀ ਪੈ ਗਿਆ ਚਾਰ ਚੁਫੇਰੇ, ਐ ਪੂਰਾ ਭਿੱਜਾ ਸੀ। ਇਹ ਗੇਅਰ ਵਾਲਾ ਖੋਲਿਆ ਨਟ ਹੈ।
ਹੂੰ, ਗੇਅਰ ਵਾਲਾ।
ਪਾਣੀ ਵੇਖੋ ਕਿੰਨਾ ਨਿਕਲਣ ਡਿਆ।
ਫਾਰਮ ਟਰੈਕ ਪੰਜਾਹ, ਇਹ ਦੂਜਾ ਪੈਂਹਠ, ਪੰਜਾਹ ਹੀ ਮੂੰਹ ਨਿਕਲਦਾ।
ਪੈਂਹਠ।
ਐਦਾਂ ਗੇਅਰ ਚੋਂ, ਕਲੱਚ ਚੋਂ ਕੱਢ ਦਈਦਾ ਪਾਣੀ। ਪਾਣੀ ਬਾਕੀ ਲੱਗਦੀ ਵਾ ਇਹ ਥੱਲੇ ਬੈਠਾ ਹੁੰਦਾ ਵਾ। ਇਹ ਘਰੇ ਵੀ ਕੱਢ ਸਕਦੇ ਆ, ਕੋਈ ਗੱਲ ਨਹੀਂ ਇਹੋ ਜੀ।
ਤੇ ਲਓ ਜੀ,
ਇਹ ਸਵਰਾਜ ਵਾਲਾ ਹਾਲ ਹੋਇਆ ਹੀ
ਕਰੋ ਚੈੱਕ ਪਾਣੀ ਕਿੱਦਾਂ ਆਉਂਦਾ ਘੁੰਮ ਘੁੰਮ ਕੇ। ਲਓ ਵੀ ਪਾਣੀ ਨਿਕਲਿਆ ਲਿਫਟ ਦੇ ਟਾਪੇ ਚੋਂ। ਆਹ ਵੇਖੋ,
ਆਹ ਵੇਖੋ ਜੀ, ਪਿਛਲੇ ਹਿੱਸੇ ਚੋਂ ਪਾਣੀ ਨਿਕਲਦਾ ਲਿਫਟ ਦੇ ਵਿੱਚ।
ਲਿਫਟ ਟਾਪੇ ਚੋਂ ਪਾਣੀ ਕੱਢਿਆ ਜੀ ਪੈਂਹਠ ਦੇ ਵਿੱਚੋਂ, ਤੇ ਟੂਟੀ ਆਉਂ ਧਾਰ ਪੈਂਦੀ ਪੂਰੀ।
ਫਾਰਮ ਟਰੈਕ ਪੈਂਹਠ।
ਉਹ ਭੱਜ ਕੇ ਤੇਲ ਪਾ, ਉਹ ਮੁੱਕ ਚੱਲਿਆ ਈ, ਮੁੱਕ ਚੱਲਿਆ ਈ ਤੇਲ। ਪੰਪ ਮਾਰ, ਪੰਪ ਮਾਰ, ਪੰਪ।
ਤੁਹਾਨੂੰ ਤਾਂ ਭੱਜੇ ਫਿਰਨਾ ਚਾਹੀਦਾ, ਅਸੀਂ ਏਡੀ ਦੂਰੋਂ ਆ ਗਏ ਆ।
ਓ ਜਾ ਓਏ, ਹੁਣ ਇਹਨੂੰ ਧੱਕਾ ਲਾਓ ਪਹਿਲਾਂ। ਆਹਾ ਆਹਾ, ਹੋ ਗਿਆ, ਹੋ ਗਿਆ, ਹੋ ਗਿਆ, ਆਜੋ ਆਜੋ।
ਉਹ ਤੇਲ ਤੇ ਉਦੋਂ ਹੀ ਨਹੀਂ।
ਖਿੱਚਾ ਧੂਈ ਵਾਲਾ ਕੰਮ ਚੱਲਣ ਡਿਆ ਵਾ ਵੀ ਇੱਧਰ ਖਿੱਚ ਕੇ ਲੈ ਕੇ ਜਾਣਾ ਦੂਜਾ ਟਰੈਕਟਰ ਹੁਣ। ਉਹਦੀਆਂ ਪਾਣੀ ਕੱਢਣਾ ਉਹਦਾ ਨੋਜ਼ਲਾਂ ਚੋਂ। ਲਾ ਵੇ ਹੁੜਦਾ। ਇਹ ਮਿਸਤਰੀ ਨੇ ਪਹਿਲਾਂ ਮਹਿੰਦਰਾ ਟਰੈਕਟਰ ਸਟਾਰਟ ਕੀਤਾ ਤੇ ਹੁਣ ਦੂਜੇ ਦੀਆਂ ਨੋਜ਼ਲਾਂ ਲੱਗਾ ਲਾਉਣ। ਵੀਰ ਬਹੁਤ ਵਧੀਆ ਕੰਮ ਕਰਦਾ ਵੀਰ। ਚੱਲ ਵੀ ਦੂਜੇ ਟਰੈਕਟਰ ਦੀ ਸਟਾਰਟਿੰਗ ਚੱਲਣ ਲੱਗੀ ਆ ਹੁਣ। ਲਓ ਵੀ ਇਹ ਵੀ ਸਟਾਰਟ ਹੋ ਚੁੱਕਿਆ ਵਾ ਪੈਂਹਠ ਫਾਰਮ ਟਰੈਕ ਟਰੈਕਟਰ। ਇਹ ਵੀ, ਇਹਦੀ ਵੀ ਸਰਵਿਸ ਕਰਕੇ। ਲਓ ਵੀ ਫਾਰਮ ਟਰੈਕ ਹੋ ਗਿਆ ਵੀ। ਹਾਂਜੀ ਭਾਜੀ, ਕੀ ਹਾਲ ਚਾਲ ਆ?
ਵਧੀਆ ਜੀ ਵਧੀਆ।
ਪਿੰਡ ਕਿਹੜਾ ਜੀ ਆਪਣਾ?
ਜੱਬੋ ਮਾਲ।